ਮੈਨੂੰ ਇਹ ਨਹੀਂ ਪਤਾ ਵੀ ਕਦੀ ਇਦਾਂ ਦੇ ਵੀ ਦਿਨ ਆਉਣਗੇ ਕਿ ਆਪਣੇ ਪਿਓ ਕੋਲ ਕਰਜ਼ਾ ਚੁੱਕ ਚੁੱਕ ਕੇ ਤੇ ਆਪਣੇ ਭਰਾ ਦੀਆਂ ਮਦਦਾਂ ਕਰਨੀਆਂ ਪੈਣਗੀਆਂ। ਪਰ ਹੁਣ ਕਰੀਏ ਕੀ, ਅਗਲਾ ਸਮਝੇ ਤੇ ਫੇਰ ਹੀ ਆ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਆਹ ਨੱਬੇ ਹਜ਼ਾਰ ਰੁਪਇਆ ਲੱਥੂਗਾ ਕਿੱਦਾਂ। ਫਸਲ ਦੇ ਕੀ ਪਤਾ ਜੇ ਕਿੰਨੇ ਆਉਣੇ ਤੇ ਕਿੰਨੇ ਨਹੀਂ, ਤੇ ਜਿੰਨੇ ਕੁ ਆਉਣੇ ਆ ਉਹਨੇ ਕੁ ਡੈਡੀ ਨੂੰ ਚੱਲ ਜਾਣੇ ਆ। ਉਹ ਵੀ ਇੰਨੀ ਗੱਲ ਨਹੀਂ ਕਿ ਸੋਚਦੇ ਹੈਗੇ ਵੀ ਚੱਲ ਸਾਡੇ ਮੁੰਡੇ ਆ, ਮੈਂ ਜੋ ਕੋ ਹੈਗਾ ਦੇ ਦਾਂ ਇਹਨਾਂ ਨੂੰ। ਅਜੇ ਤੇ ਆਹ ਨੱਬੇ ਹਜ਼ਾਰ ਰੁਪਇਆ ਨਿਕਲਿਆ, ਕੀ ਪਤਾ ਜੇ ਕਿੰਨੇ ਰੱਖੇ ਆਪਣੇ ਕੋਲ ਸਾਂਭ ਸਾਂਭ ਕੇ। ਕੋਈ ਹਾਲ ਨਹੀਂਗਾ। ਚੱਲ ਇਦਾਂ ਕਰਦਾ, ਲਵਲੀ ਨੂੰ ਤੇ ਦਿੰਨਾ ਪਹਿਲਾਂ, ਮੁੜ ਕੇ ਵੇਖੂੰਗਾ ਆਪਣਾ ਕਿੱਦਾਂ ਸਾਰਨਾ। ਇਹ ਲਵਲੀ, ਉਰੇ ਆ ਯਾਰ ਇੱਕ ਮਿੰਟ ਤਾਂ।
ਜੋਬਨ ਆਵਾਜ਼ਾਂ ਮਾਰਨ ਡਿਆ।
ਆ ਫੜ ਪੈਸੇ।
ਤੇ ਉਹਦੇ ਠੇਕੇ ਦੇ?
ਆਹੋ, ਗਿਣ ਲੈ ਕਰੀ।
ਚੱਲ ਗਿਣੇ ਹੀ ਆ ਤੂੰ।
ਇੱਕ ਗੱਲ ਹੋਰ ਮੈਂ ਤੇਰੇ ਨਾਲ ਕਰਨੀ ਆ।
ਹਾਂ।
ਇਹ ਮੈਂ ਪੈਸੇ ਲੈ ਕੇ ਦਿੱਤੇ ਡੈਡੀ ਕੋਲ।
ਅੱਛਾ।
ਠੀਕ ਆ, ਤੇ ਹੁਣ ਇਹ ਆ ਵੀ ਜਿਹੜਾ ਠੇਕਾ ਮਿਲਣਾ ਵਾ ਉਹ ਮੁੜ ਕੇ ਝੋਨੇ ਤੋਂ ਮਿਲਣਾ ਹੀ ਤੈਨੂੰ।
ਕੋਈ ਗੱਲ ਨਹੀਂ, ਆਹ ਤੇ ਹੁਣ ਵਰਤ ਲਈਏ।
ਆ ਹੁਣ ਫੇਰ ਨਾ ਕਹੀਂ ਵੀ ਕਣਕ ਤੋਂ ਵੀ ਪੈਸੇ ਦੇ ਮੈਨੂੰ, ਤੇ ਮੇਰਾ ਨਹੀਂ ਸਰਦਾ ਹੈਗਾ।
ਕੋਈ ਗੱਲ ਨਹੀਂ।
ਕਿਉਂਕਿ ਹੁਣ ਛਮਾਹੀ ਤਾਂ ਤੈਨੂੰ ਪੈਸੇ ਮੈਂ ਦਿਆ ਨਹੀਂ ਕਰਨੇ, ਸਾਲ ਬਾਅਦ ਹੀ ਦਿਆ ਕਰੂੰਗਾ, ਹਨਾ।
ਓਏ ਆਹੋ, ਉਹ ਤੇ ਸਾਲ ਬਾਅਦ ਹੀ, ਕੋਈ ਨਹੀਂ ਮੈਂ ਕਹਿ ਦਿੰਦਾ ਉਹਨੂੰ ਵੀ ਚੱਲ।
ਆਹੋ, ਉਹਨੂੰ ਸਮਝਾ ਲਾ। ਤੇ ਭਰਾ ਇੱਕ ਗੱਲ ਹੋਰ ਆ, ਵਿਹਾਰ ਹੁਣ ਆਪਣਾ ਆਪਣਾ ਹੀ ਓ ਆ, ਠੇਕੇ ਦਾ ਹੀ ਸਾਡਾ ਵਿਹਾਰ ਹੀ ਓ ਇਕੱਲਾ।
ਹਾਂ।
ਹੁਣ ਹੁਣ ਆਪਣਾ ਖਰਚਾ ਕਰੋ।
ਤੇ ਕੋਈ ਨਹੀਂ, ਮੈਂ ਕੱਲ ਹੀ ਮੰਗਣੇ ਆ ਹੋਰ ਤੇਰੇ ਕੋਲ ਪੈਸੇ।
ਨਹੀਂ ਨਹੀਂ, ਉਦਾਂ ਮੈਂ ਤੁਹਾਨੂੰ ਦੱਸਣ ਡਿਆ ਵਾਂ ਵੀ ਇਹ ਨਾ ਹੋਵੇ ਕੱਲ ਨੂੰ ਫੇਰ ਤੇਰੀ ਕੋਈ ਤਾਂਘ ਹੋਵੇ ਵੀ ਖਰੇ ਮੇਰੀ ਮਦਦ ਕਰੂਗਾ।
ਆਹੋ।
ਜੇ ਤੈਨੂੰ ਕੋਈ ਕੰਮ ਪੈ ਜਾਏ ਤਾਂ ਤੈਨੂੰ ਆਪਣਾ ਆਪ ਹੀ ਸਾਰਨਾ ਪੈਣਾ ਹੀ ਓ, ਤੇ ਜਾਂ ਫਿਰ ਡੈਡੀ ਕੋਲ ਲੈ ਲਿਆ ਕਰੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਵਰਤ ਲਿਆ ਕਰੀਂ, ਮੈਂ ਨਹੀਂ ਤੇਰੇ ਕੋਲ ਲੈਂਦਾ।
ਉਹ ਗੱਲ ਵਰਤਣ ਦੀ ਨਹੀਂ ਹੈਗੀ। ਹੁਣ ਡੈਡੀ ਇੰਨੀ ਗੱਲ ਨਹੀਂ ਆ ਸਮਝਦੇ ਹੈਗੇ, ਉਹਨਾਂ ਆਹ ਡੈਡੀ ਨੇ ਇੰਨੇ ਪੈਸੇ ਕੱਢ ਕੇ ਦਿੱਤੇ ਆ ਨਾ, ਅਜੇ ਕੀ ਪਤਾ ਉਹਨਾਂ ਕੋਲ ਕਿੰਨੇ ਆ, ਸਾਨੂੰ ਥੋੜੀ ਪਤਾ ਇਹ ਗੱਲ ਦਾ।
ਆਹੋ। ਉਹ ਚੱਲ ਉਹਨਾਂ ਕੋਲ ਹੋਣਗੇ।
ਹੋਣਗੇ ਤੇ ਸਾਥ ਤੋਂ ਗੱਲ ਕਹਿ ਦਿੰਦਾ ਵਾ, ਪਰ ਵਿੱਚ ਫਸਿਆ ਤੇ ਫਿਰ ਮੈਂ ਹੋਈ ਨਾ, ਵੰਡ ਤੇ ਮੈਨੂੰ ਭਾਰੀ ਪਈ।
ਆਹੋ।
ਤੁਸੀਂ ਤੇ ਸਾਰੇ ਚੰਗੇ ਭਲੇ ਜੇ, ਤੇਰਾ ਵੀ ਸਾਂਡਿਆ ਸਹੁਰਿਆਂ ਵੱਲੋਂ, ਡੈਡੀ ਦਾ ਵੀ ਸਾਂਡਿਆ, ਦੋ ਕਿੱਲੇ ਤਾਂ ਉਹਨਾਂ ਦੇ ਕੋਲ ਵਾ, ਉਹਨਾਂ ਕੀ ਪੈਸੇ ਕਰਨੇ ਨੇ।
ਉਹ ਚੱਲ ਕੋਈ ਗੱਲ ਨਹੀਂ ਭਰਾ, ਤੈਨੂੰ ਕਿਤੇ ਲੋੜ ਹੋਊਗੀ ਤੇ ਮੇਰੇ ਕੋਲ ਲੈ ਲਿਆ ਕਰੀਂ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਪਣਾ ਸਾਰ ਲੂੰਗਾ, ਤੂੰ ਹਾਂ ਪ- ਪੈਸੇ ਗਿਣ ਲੈ।
ਆਹੋ।
ਠੀਕ ਹੈ, ਹਾਂ ਠੀਕ ਹੈ, ਚੰਗਾ।
ਕੋਈ ਨਹੀਂ ਮੈਂ ਦੇ ਦੇਣਾ ਉਹਨੂੰ, ਨਾਲੇ ਗੱਲ ਕਰ ਲੈਣਾ ਉਹਨੂੰ ਜਾ ਕੇ ਤੈਨੂੰ। ਆਹੋ।
ਕੋਈ ਹਾਲ ਨਹੀਂ ਨਾ ਦੋਵਾਂ ਪਿਓ ਪੁੱਤਾਂ ਦਾ। ਕੰਮ ਕਹਿ ਦੋ ਨਾ ਕਿਤੇ ਤੇ ਇਹਨਾਂ ਕਰਨਾ ਨਹੀਂ ਹੁੰਦਾ, ਤੇ ਪੈਸੇ ਲੈਣ ਨੂੰ ਪਹਿਲੇ ਨੰਬਰ ਤੇ ਹੁੰਦੇ ਆ। ਆ ਹੁਣ ਇਹਨੂੰ ਪੈਸੇ ਦਿੱਤੇ ਆ ਨਾ ਕਣਕ ਤੋਂ, ਡੈਡੀ ਨੇ ਵੀ ਕਹਿਣਾ ਵਾ ਵੀ ਮੇਰੇ ਅਸਲ ਪੈਸੇ ਵੀ ਦੇ ਤੇ ਮੈਨੂੰ ਠੇਕਾ ਵੀ ਦੇ, ਫੇਰ ਪਤਾ ਨਹੀਂ ਮੈਂ ਕਿੱਦਾਂ ਸਾਰਨਾ ਵਾ। ਚੱਲ ਵੇਖਣਾ ਕੋਈ ਕੰਮ ਧੰਦਾ, ਹੁਣ ਕੀ ਕਰਨਾ।
ਚੱਲ ਯਾਰ ਜੋਬਨ ਨੇ ਪੈਸੇ ਤੇ ਦੇ ਦਿੱਤੇ ਆ, ਪਰ ਹੁਣ ਡੈਡੀ ਕੋਲ ਮੰਗੇ ਆ ਮਸਾਂ ਹੀ ਉਹਨੇ। ਡੈਡੀ ਨੇ ਵੀ ਵੀਹ ਵੀਹ ਗੱਲਾਂ ਕੀਤੀਆਂ ਹੋਣੀਆਂ ਉਹਨੂੰ ਵੀ ਪਹਿਲਾਂ ਠੇਕੇ ਤੇ ਲੈ ਲਈ ਤੇ ਹੁਣ ਤੇਰੇ ਕੋਲ ਪੈਸੇ ਨਹੀਂ ਦਿੱਤੇ ਜਾਣ ਡੇ। ਪਰ ਇਹ ਆ ਵੀ ਜੋਬਨ ਵੀ ਆਪਣੀ ਜਗ੍ਹਾ ਤੇ ਸੱਚਾ ਵਾ, ਲਵਲੀਨ ਵੀ ਸਕੂਲੇ ਜਾਂਦੀ ਆ। ਇੱਦਾਂ ਕਰਨਾ, ਰੁਪਿੰਦਰ ਨੂੰ ਸਮਝਾਉਣਾ ਵਾ ਵੀ ਚੱਲ ਇਹ ਆ ਵੀ ਕਣਕ ਦੇ ਪੈਸੇ ਇਹਨੂੰ ਦੇ ਦਿੱਤੇ ਆ ਉਹਨੇ ਤੇ ਝੋਨੇ ਦੇ ਆਂਦਾ ਸੀ ਬਾਅਦ ਚ ਦਊਂਗਾ ਜਦੋਂ ਝੋਨਾ ਵੱਢਿਆ ਜਾਊਗਾ। ਸਮਝਾਉਣਾ ਵਾ ਜੇ ਇਹਦੇ ਤੇ ਖਾਨੇ 'ਚ ਪੈ ਗਈ, ਪਰ ਇਹਨੇ ਮੈਨੂੰ ਲੱਗਦਾ ਨਹੀਂ ਵੀ ਸਮਝਣਾ। ਰੁਪਿੰਦਰ, ਉਹ ਆਹ ਗੱਲ ਸੁਣ ਜਾਣ ਕੇ।
ਹਾਂਜੀ, ਆ ਗਈ ਜੇ।
ਕੀ ਗੱਲ ਹੋ ਗਈ ਆਵਾਜ਼ਾਂ ਦੇਣ ਦੀ?
ਉਹ ਆਵਾਜ਼ਾਂ ਮੈਂ ਤਾਂ ਦੇਣ ਡਿਆ ਸੀ, ਜੋਬਨ ਨੇ ਦਿੱਤੇ ਸੀ ਆ ਪੈਸੇ।
ਹਾਂਜੀ। ਇਹ ਕਾਹਦੇ?
ਇਹ ਇਹੋ ਠੇਕੇ ਦੇ ਹੀ ਆਧੇ ਆ ਗਏ ਆ ਨਾ ਹੁਣ।
ਅੱਛਾ।
ਥੋੜੇ ਜਿਹੇ ਪਹਿਲਾਂ ਦਿੱਤੇ ਸੀ ਤੇ ਹੁਣ ਹਾਂ ਦਿੱਤੇ ਤੂੰ ਕੁਛ। ਇਹ ਫਿਰ ਡੈਡੀ ਕੋਲ ਲਿਆ ਕੇ ਦਿੱਤੇ ਹੀ ਉਹਨੇ।
ਨਹੀਂ, ਇਹ ਦਿੱਤੇ ਕਾਹਦੇ ਆ? ਝੋਨੇ ਦੇ, ਕਣਕ ਦੇ, ਕਾਹਦੇ ਦਿੱਤੇ ਨੇ?
ਇਹ ਕਣਕ ਦੇ ਦਿੱਤੇ ਆ ਉਹਨੇ।
ਤੇ ਝੋਨੇ ਦੇ?
ਉਹ ਝੋਨੇ ਦੇ ਆਂਦਾ ਸੀ ਵੀ ਝੋਨਾ ਵੱਢ ਕੇ ਦਊਂਗਾ, ਮੇਰਾ ਹੱਥ ਤੰਗ ਵਾ।
ਉਹਨੂੰ ਇੱਕ ਗੱਲ ਕਹਿ ਦੋ ਕਿ ਠੇਕਾ ਸਾਨੂੰ ਪਹਿਲਾਂ ਚਾਹੀਦਾ ਫਸਲ ਤੋਂ, ਸਾਨੂੰ ਨੀ ਗਾ ਪਤਾ ਬਾਅਦ ਵਿੱਚ ਤੇਰੀ ਫਸਲ ਨਿਕਲੇ ਚਾਹੇ ਨਾ ਨਿਕਲੇ।
ਉਹ ਮੇਰੀ ਗੱਲ ਸੁਣੋ, ਉਹ ਇੰਨੀ ਗੱਲ ਥੋੜਾ ਕਹਿਣ ਡਿਆ ਵਾ ਵੀ ਫਸਲ ਨਿਕਲੂਗੀ ਤੇ ਫੇਰ ਹੀ ਤੁਹਾਨੂੰ ਪੈਸੇ ਦੇਣੇ ਆ। ਚੱਲ ਦੇ ਦੂਗਾ ਹੌਲੀ ਹੌਲੀ, ਕੋਈ ਗੱਲ ਨਹੀਂ। ਕੁੜੀ ਵੀ ਉਹਦੀ ਸਕੂਲੇ ਜਾਂਦੀ ਯਾਰ, ਤੂੰ ਸਮਝਦੀ ਨਹੀਂ ਉਹ ਗੱਲ।
ਉਹਨੇ ਕਰ ਉਹਨੇ ਕਰਨੀ ਇਦਾਂ ਹੀ ਆ, ਮੈਨੂੰ ਪਤਾ ਵਾ ਨਾ। ਉਹਨਾਂ ਕਹਿਣਾ ਵਾ ਮੁੜ ਕੇ ਸਾਡੀ ਫਸਲ ਮਾੜੀ ਨਿਕਲੀ ਆ, ਏਦਾਂ ਹੋ ਗਿਆ, ਉਦਾਂ ਹੋ ਗਿਆ। ਸਾਨੂੰ ਉਹਦੇ ਨਾਲ ਕੋਈ ਭਾ ਨਹੀਂ ਆ। ਸਾਨੂੰ ਠੇਕਾ ਪਹਿਲਾਂ ਚਾਹੀਦਾ ਤਾਂ ਬਸ ਪਹਿਲਾਂ ਚਾਹੀਦਾ, ਜਿਹੜੀ ਗੱਲ ਹੋ ਗਈ।
ਓ ਯਾਰ ਮੇਰੇ ਨਾਲ ਨਹੀਂ ਇਦਾਂ ਕਰਦਾ, ਤੇ ਜੇ ਹਾਂ ਕੰਮ ਕਰਨੀ ਆ ਤੇ ਫਿਰ ਉਹ ਭਰਾ ਛੁੱਟਦਾ ਹੀ ਮੇਰਾ। ਠੀਕ ਆ, ਐਵੇਂ ਉਹ ਗੱਲ। ਹਾਂ ਲੈ ਲਾ ਹਾਂ ਪੈਸੇ ਥੋੜੇ ਆ, ਚਾਲੀ ਪੰਜਾਹ ਹਜ਼ਾਰ ਰੁਪਈਆ ਵਾ, ਤੂੰ ਖਾਣੇ ਆ ਨੋਟ, ਵਰਤੀ ਜਾਵਾਂਗੇ ਇਹਦੇ ਵਿੱਚੋਂ।
ਫੇਰ ਉਹਨਾਂ ਬਾਰੇ ਸੋਚੀ ਜਾਂਦੇ ਆ। ਮੇਰੀ ਗੱਲ ਸੁਣੋ, ਚਾਲੀ ਪੰਜਾਹ ਹਜ਼ਾਰ ਰੁਪਏ ਨਾਲ ਕੀ ਬਣਦਾ ਵਾ ਅੱਜ ਕੱਲ੍ਹ?
ਤੇ ਸਾਡਾ ਖਰਚਾ ਕਾਹਦਾ ਵਾ? ਸੌਦਾ ਪੱਤਾ ਉਹ ਲੈ ਆਉਂਦੇ ਆ ਡੈਡੀ ਹੁਣੀ, ਆ ਜਾ ਕੇ ਅਸੀਂ ਵਾਂਢੇ ਖਰਚਣੇ ਆ, ਹੋਰ ਕਿੱਥੇ ਖਰਚਣੇ ਆ?
ਤੇ ਖਰਚਾ ਤੁਹਾਡਾ ਵੀ ਨਹੀਂ ਨਾ ਮਾਣ ਹੈਗਾ। ਜਦੋਂ ਸ਼ਹਿਰ ਜਾਣਾ ਵਾ ਦੋ ਤਿੰਨ ਹਜ਼ਾਰ ਤਾਂ ਪੱਕਾ ਤੁਹਾਨੂੰ ਚਾਹੀਦਾ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਹੱਥ ਘੁੱਟ ਕੇ ਵਰਤ ਲਿਆ ਕਰਾਂਗੇ, ਅੱਗੇ ਸਾਂਝੇ ਘਰ 'ਚ ਵਰਤੀ ਜਾਂਦੇ ਸੀ।
ਪਤਾ ਆ ਮੈਨੂੰ ਕਿੰਨਾ ਕੁ ਘੁੱਟ ਕੇ ਵਰਤਣਾ ਵਾ ਤੁਸੀਂ, ਮੁੜ ਕੇ ਬਾਅਦ ਵਿੱਚ ਇਹ ਵੀ ਨਹੀਂ ਲੱਭਣੇ, ਵੇਖਿਓ।
ਉਹ ਯਾਰ ਉਦੋਂ ਤੂੰ ਵੀ ਵਾਰਾਂ ਤਲਵਾਰਾਂ ਮਾਰਦੀ ਸੀ ਹੈਂ, ਵੀ ਸਾਡੇ ਪਿੰਡ ਵਾਲੇ ਆਉਂ ਆਉਂ ਆ ਤੇ ਜਾਊਂ ਆ, ਤੇ ਮੁੜ ਕੇ ਉਹਨਾਂ ਕੋਲ ਲੈ ਆਵਾਂਗੇ ਥੋੜੇ ਬਹੁਤੇ, ਫਿਰ ਕੀ ਹੈ।
ਉਹਨਾਂ ਵਿਚਾਰਿਆਂ ਨੇ ਠੇਕਾ ਲਿਆ ਆ ਸਾਡਾ। ਉਹਨਾਂ ਹੁਣ ਵਿਆਹ ਕਰਤਾ ਆ, ਹੁਣ ਇੱਥੇ ਘੱਲਤਾ ਆ, ਤੇ ਹੁਣ ਸਾਰੀ ਉਮਰ ਦਾ ਠੇਕਾ ਤੇ ਨਹੀਂ ਕਿ ਮੈਨੂੰ ਹੁਣ ਉੱਥੋਂ ਦੇਈ ਜਾਣ ਉਹ। ਹੁਣ ਇੱਥੇ ਆ ਗਈ ਆ ਵਿਆਹ ਕੇ ਮੈਂ।
ਉਹ ਚੱਲ ਮੈਂ ਮੋੜ ਹੀ ਦੇਣੇ ਆ ਬਾਅਦ ਚੋਂ, ਅਸੀਂ ਇਹ ਥੋੜਾ ਕਹਿਣ ਦੇ ਸਾਨੂੰ ਵਰਤਣ ਨੂੰ ਪੱਕੇ ਦੇ ਦਿਓ।
ਉਹ ਮੁੜ ਕੇ ਮੋੜਦਾ ਕੌਣ ਵਾ, ਪਤਾ ਆ ਕਿੰਨੇ ਕੁ ਮੋੜਨੇ ਆ ਬਾਅਦ ਵਿੱਚ।
ਐਵੇਂ ਉਹ ਗੱਲ ਨਹੀਂ ਮੋੜਦਾ ਤੇ ਫਿਰ ਚੱਲੋ।
ਆਪ ਤੁਸੀਂ ਆਪਣੀ ਹਿੰਡ ਤੇ ਇੰਨੇ ਅੜੇ ਆ ਵੀ ਨਾ ਮੈਂ ਤੇ ਆਪਣੀ ਗੱਲ ਮੰਨਣੀ ਨਹੀਂ ਆ, ਤੇ ਉਹ ਫਿਰ ਕਾਲੀ ਕਰਨ।
ਤੇ ਤੂੰ ਉਦਣ ਕਹਿਣ ਡਈ ਮੈਂ ਫੋਨ ਕੀਤਾ ਮੰਮੀ ਨੂੰ, ਤੇ ਹੋਇਆ ਕੋਈ ਹੱਲ ਉਹਦਾ?
ਉਹਨਾਂ ਨੇ ਨੀ ਮੁੜ ਕੇ ਫੋਨ ਕੀਤਾ ਤੇ ਨਾ ਮੈਂ ਹੀ ਕੀਤਾ। ਮੈਂ ਹੁਣ ਕਿੰਨੀ ਕੁ ਵਾਰ ਕਰਾਂ ਫੋਨ?
ਮਾਫੀ ਕਹਿਣ ਡਈ ਆ ਵੀ ਤੂੰ ਛੇਤੀ ਨਾਲ ਮੰਗ ਲਓ ਮਾਫੀ, ਮੰਗ ਲਓ ਉਹਦੇ ਕੋਲ ਬਸ।
ਸ਼ਦੈਣ ਹੋ ਗਈ ਫੋਨ ਕਰ ਕਰਕੇ ਆਪ ਤੇ ਤੁਸੀਂ ਆਨੇ ਆ ਵੀ ਨਾ ਮੈਂ ਗੱਲ ਮੰਨਣੀ ਨਹੀਂ। ਕੀ ਹੋ ਜੂ ਜੇ ਮਾਫੀ ਮੰਗ ਲੋਗੇ ਤੇ?
ਮੈਂ ਨੀ ਗਾ ਮੰਗਣੀ ਉਹ ਕੋਲ ਮਾਫੀ, ਮੈਨੂੰ ਭਾਵੇਂ ਪੰਜ ਹਜ਼ਾਰ ਤੇ ਨਾ ਕਿਤੇ ਲੱਗਣਾ ਪਏ, ਮੈਂ ਲੱਭ ਲੈਣਾ ਆਪਣਾ ਜੁਗਾੜ ਕਿਤੇ।
ਤੁਸੀਂ ਪੰਜ ਦਿਨ ਨਹੀਂ ਲੱਗਣਾ, ਮੈਨੂੰ ਪਤਾ ਜਿੱਥੇ ਤੱਕ।
ਉਹ ਬਾਕੀ ਹਾਂ ਹੁਣ ਰੱਖ ਲਾ ਪੈਸੇ ਉੱਥੇ, ਤੇ ਐਵੇਂ ਨਾ ਉਹਦੇ ਕੋਲ ਮੰਗੀ ਮੁੜ ਕੇ, ਤੇ ਨਾ ਜੋਤ ਨੂੰ ਵੀ ਕੁਛ ਕਹੀਂ ਵੀ ਸਾਨੂੰ ਠੇਕੇ ਦੇ ਪੈਸੇ ਦਿਓ।
ਉਹੋ ਹੀ ਕਿ ਪਹਿਲਾਂ ਵੇਲਾ ਸਾਂਭਿਆ ਨਹੀਂ ਆ ਤੇ ਹੁਣ ਪਛਤਾਉਣ ਦਾ ਕੀ ਫਾਇਦਾ। ਉਹੋ ਟਾਈਮ ਹੁੰਦਾ ਆ ਬੰਦੇ ਦਾ ਸੈੱਟ ਹੋਣ ਦਾ, ਉਹੋ ਟਾਈਮ ਫਿਰ ਤੁਰ ਕੇ ਲੰਘਾ ਲਿਆ ਤੁਸੀਂ।
ਯਾਰ ਦੋ ਤਿੰਨ ਮਹੀਨੇ ਤੇ ਤੇਰੇ ਡੈਡੀ ਨੇ ਲੰਘਾਤੇ ਹੈਂ, ਵੀ ਮੈਂ ਤੈਨੂੰ ਨੌਕਰੀ ਦਵਾ ਦੂੰ, ਤੈਨੂੰ ਮੈਂ ਪੰਜੀ ਹਜ਼ਾਰ ਤੇ ਲਵਾ ਦੂੰ, ਤੀਹ ਹਜ਼ਾਰ ਤੇ ਲਵਾ ਦੂੰਗਾ।
ਤੇ ਡੈਡੀ ਜੀ ਦਾ ਕੀ ਕਸੂਰ ਆ?
ਹੱਦ ਹੋਈ ਆ ਮੈਂ ਕਿਹਾ ਤੇਰੇ ਵਾਲੀ ਕਿਤੇ।
ਉਹਨਾਂ ਵਿਚਾਰਿਆਂ ਨੇ ਤਾਂ ਵੈਸੇ ਆਖਿਆ ਸੀ ਵੀ ਚੱਲ ਨਾ ਕਿਤੇ ਕੰਮ ਮਿਲੂ ਤੇ ਮੈਂ ਲਵਾ ਦੂੰਗਾ। ਉਹਨਾਂ ਹੁਣ ਪੱਕਾ ਥੋੜਾ ਕੀਤਾ ਸੀ ਵੀ ਨੌਕਰੀ ਲੱਭ ਕੇ ਬੈਠੇ ਹੋ ਗਾੜੀ ਉਹ।
ਚੱਲ ਨਹੀਂ ਬੈਠੇ ਤੇ ਫਿਰ ਰੱਖ ਪੈਸੇ ਜਾ ਕੇ, ਐਵੇਂ ਮੇਰੇ ਨਾਲ ਖਿਜਣ ਦੀ ਲੋੜ ਹੈ ਨਹੀਂ, ਤੇ ਨਾ ਮੈਂ ਮਾਫੀ ਮੰਗਣੀ ਉਹਦੇ ਕੋਲ।
ਤੁਹਾਡੀ ਤੇ ਉਹ ਵਾਲੀ ਗੱਲ ਵਾ, ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਜੇ ਇਹੋ ਕੰਮ ਟਾਈਮ ਨਾਲ ਕੀਤਾ ਹੁੰਦਾ ਤੇ ਹੁਣ ਫਾਇਦਾ ਨਹੀਂ ਕੋਈ ਪਛਤਾਉਣ ਦਾ।
ਉਹ ਯਾਰ ਮੇਰੀ ਗੱਲ ਸੁਣ, ਤੂੰ ਤੇ ਐਉਂ ਰੋਹ ਮਾਰਨੀ ਆ ਜਿੱਦਾਂ ਨਾ ਤੂੰ ਨੌਕਰੀ ਦਵਾ ਹੀ ਦੇਣੀ ਹੁੰਦੀ ਆ ਮੈਨੂੰ।
ਤੇ ਮੈਂ ਦੱਸੋ ਕੀ ਕਰਾਂ, ਮੈਂ ਤੇ ਫਸ ਗਈ ਆ, ਇੱਧਰੋਂ ਫਸ ਗਈ, ਉੱਧਰੋਂ ਫਸ ਗਈ, ਦਿਮਾਗ ਖਰਾਬ ਕਰਕੇ ਰੱਖਿਆ ਤੁਸੀਂ ਵੀ। ਆ ਫੜ ਲਓ ਪੈਸੇ।
ਲੈ ਉਹਨੇ ਤਰਲੇ ਮਾਰ ਮਾਰ ਪੈਸੇ ਲਏ ਓ ਤੇ ਕਿੱਦਾਂ ਸੁੱਟ ਕੇ ਗਈ ਆ। ਕੋਈ ਗੱਲ ਨਹੀਂ, ਹੁਣ ਮੰਗੀ ਮੇਰੇ ਕੋਲ, ਤੈਨੂੰ ਮੈਂ ਦਊਂਗਾ ਪੈਸੇ। ਮੈਂ ਕਹਿਣਾ ਵਾਪਸ ਕਰਤੇ ਆ। ਹੱਦ ਹੋ ਗਈ ਇਹਦੇ ਵਾਲੀ, ਨਾ ਨੌਕਰੀ ਦਵਾਉਣੀ ਆ, ਨਾ ਲੈਣ ਨਹੀਂ ਕੋਈ ਦੇਣ ਨਹੀਂ, ਤੇ ਰੋਹਬ ਤੋਂ ਵਾਧੂ ਦਾ ਹੀ ਆ।
ਜੋਤ ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਬਸ ਆ ਥੋੜਾ ਜਿਹਾ ਕੰਮ ਹੀ, ਲਵਲੀਨ ਬੈਠੀ ਸੀ ਤੇ ਹੁਣ ਉੱਠ ਕੇ ਬਾਹਰ ਚਲ ਗਈ ਆ ਤੇ ਮੈਂ ਕਿਹਾ ਚੱਲ ਜੋੜਦਾ ਰਜਾਈ।
ਅੱਛਾ। ਚੱਲ ਚੰਗਾ ਵਾ, ਧੁੱਪ ਲੱਗੀ ਆ, ਬਾਹਰ ਫਿਰੂ ਤੁਰੂਗੀ, ਠੰਡ ਵੀ ਬਥੇਰੀ ਰਹੀ ਤੇ ਨਿਆਣਾ ਵੀ ਅੰਦਰ ਆਕੀ ਜਾਂਦਾ ਵਾ।
ਹਾਂਜੀ। ਹਾਂਜੀ, ਉਹ ਤੇ ਹੈ ਹੀ ਆ, ਅੰਦਰ ਹੀ ਬੈਠੀ ਰਹੀ ਆ, ਕਿੰਨੇ ਦਿਨ ਹੋ ਗਏ ਆ, ਹੁਣ ਆ ਧੁੱਪ ਲੱਗੀ ਆ ਤੇ ਗਈ ਬਾਹਰ।
ਹਾਂ, ਤੇ ਤੂੰ ਦੱਸ, ਤੇਰਾ ਸਿਲਾਈ ਦਾ ਕੰਮ ਕਿੱਦਾਂ ਚੱਲਦਾ?
ਠੀਕ ਹੈ ਮੰਮੀ ਜੀ, ਵਧੀਆ ਚੱਲਣ ਡਿਆ।
ਅੱਛਾ ਅੱਛਾ, ਚੱਲ ਇਹ ਆ ਵੀ ਜਦੋਂ ਵਧੀਆ ਕੱਪੜੇ ਕੁੱਪੜੇ ਸੀਏ ਨਾ ਤੇ ਅਗਲੇ ਨੂੰ ਪਸੰਦ ਆ ਜਾਂਦੇ, ਫਿਰ ਉਹ ਵੀ ਏਦਾਂ ਹੀ ਆਣ ਕੇ ਸਵਾਉਂਦਾ ਵਾ।
ਹਾਂਜੀ। ਹਾਂਜੀ। ਹਾਂਜੀ, ਉਹ ਤੇ ਹੈ ਹੀ ਆ, ਕੰਮ ਤੇ ਕੀਤਿਆਂ ਹੀ ਆ ਨਾ, ਫੇਰ ਹੀ ਪਤਾ ਲੱਗਦਾ ਵਾ ਵੀ ਕੌਣ ਕਿੱਦਾਂ ਦਾ ਕਰਦਾ ਆ, ਤੇ ਜੇ ਵਿਹਲੇ ਬਹਿ ਰਹੀਏ ਤੇ ਫਿਰ ਵੀ ਕਹਿਣਾ ਵਿਹਲੇ ਆ।
ਤੇ ਉਹ ਜੋਬਨ ਆਇਆ ਸੀ ਸਾਡੇ ਵੱਲ, ਪੈਸੇ ਮੰਗਦਾ ਸੀ।
ਕੀ ਕਰਨਾ? ਪੈਸੇ? ਮੇਰੇ ਨਾਲ ਤੇ ਕੋਈ ਗੱਲ ਨਹੀਂ ਹੋਈ ਇਦਾਂ ਦੀ।
ਤੁਸੀਂ ਦੋਵੇਂ ਜੀ ਸਲਾਹ ਨਹੀਂ ਕਰਦੇ ਹੁੰਦੇ?
ਪੈਸੇ ਕਿਹੜੀ ਕਿਹੜੀ ਚੀਜ਼ ਵਾਸਤੇ ਮੰਗੇ ਉਹਨਾਂ ਨੇ?
ਪੈਸੇ ਮੰਗਦਾ ਸੀ ਲਵਲੀ ਨੂੰ ਠੇਕਾ ਦੇਣ ਵਾਸਤੇ, ਲਵਲੀ ਠੇਕਾ ਮੰਗਦਾ ਸੀ।
ਅੱਛਾ।
ਤੇ ਇਹ ਫਿਰ ਮੇਰੇ ਵੱਲ ਆਇਆ ਵੀ ਮੰਮੀ ਜੇ ਤੁਹਾਡੇ ਕੋਲ ਹੈਗੇ ਆ ਤੇ ਵੇਖ ਲਓ, ਤੇ ਮੈਂ ਥੋੜੇ ਜਿਹੇ ਰੱਖੇ ਸੀ ਵੀ ਗ੍ਰਸਤੀ ਵਾਲੇ ਆ, ਕਿਤੇ ਲੋੜ ਪੈ ਜਾਂਦੀ ਆ, ਫਿਰ ਮੈਂ ਉਹ ਦਿੱਤੇ।
ਅੱਛਾ ਅੱਛਾ।
ਤੇ ਉਹਨੂੰ ਕਮੀ ਵੀ ਬਾਹਰ ਨਾ ਕਿਸੇ ਕੋਲ ਪੈਸੇ ਮੰਗੇ, ਆਪਣੇ ਘਰ ਦਾ ਨਵਾਂ ਤਾਜ਼ਾ ਨਾ ਕੱਢੇ, ਜਦੋਂ ਲੋੜ ਹੁੰਦੀ ਹੈ ਨਾ ਤੇ ਘਰ ਦੱਸਿਆ ਕਰੇ। ਅਸੀਂ ਮਾਂ ਪਿਓ ਵਾਂ, ਅਸੀਂ ਤੁਹਾਡੀਆਂ ਲੋੜਾਂ ਪੂਰੀਆਂ ਕਰਨੀਆਂ ਵਾਂ, ਹੋਰ ਕਿਸੇ ਨੇ ਨਹੀਂ ਕਰਨੀਆਂ।
ਮੰਮੀ ਜੀ, ਇੰਨੀ ਤੇ ਸਮਝ ਉਹਨਾਂ ਨੂੰ ਵੀ ਹੈਗੀ ਆ ਵੀ ਮੈਂ ਕਰਜ਼ਾ ਚੁੱਕ ਚੁੱਕ ਕੇ ਤੇ ਲਾਉਣਾ ਕਿੱਥੋਂ ਆ। ਤੇ ਬਾਕੀ ਰਹੀ ਗੱਲ ਲਵਲੀ ਦੇ ਪੈਸੇ ਦੇਣ ਦੀ ਠੇਕੇ ਦੀ, ਅਸੀਂ ਦੇ ਹੀ ਦੇਣਾ ਸੀ ਜੇ ਫਸਲ ਤੱਕ ਰੁਕ ਜਾਂਦਾ ਤੇ। ਹੁਣ ਇੰਨੇ ਪੈਸੇ ਘਰ 'ਚ ਤੇ ਕਿਸੇ ਨੇ ਰੱਖੇ ਨਹੀਂ ਹੁੰਦੇ ਵੀ ਜਦੋਂ ਮੰਗੂਗਾ ਤੇ ਉਦੋਂ ਹੀ ਫੜਾ ਦਾਂਗੇ। ਜੇ ਕਿਸੇ ਵੇਲੇ ਤੁਸੀਂ ਵਾਧਾ ਘਾਟਾ ਕਰ ਹੀ ਦਿੱਤਾ ਵਾ ਤੇ ਆਪਣੇ ਮੁੰਡੇ ਦਾ ਹੀ ਕੀਤਾ ਵਾ, ਕਿਹੜਾ ਬਾਹਰੋਂ ਕੀਤਾ ਕਿਸੇ ਦਾ।
ਪੁੱਤ ਮੁੰਡਾ ਸੀ ਨਾ ਤੇ ਤਾਂ ਹੀ ਮੈਂ ਦਿੱਤੇ ਆ।
ਮੰਮੀ ਜੀ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਪਤਾ ਕੀ ਗੱਲ ਆ, ਜਦੋਂ ਤੁਸੀਂ ਉਹਦੇ ਨਾਲ ਉਹਨਾਂ ਨਾਲ ਰਹਿੰਦੇ ਹੋ ਉਦੋਂ ਚੰਗੇ ਰਹਿੰਦੇ ਹੋ, ਤੇ ਜਦੋਂ ਸਾਡੀ ਵਾਰੀ ਆਉਂਦੀ ਆ ਉਦੋਂ ਤੁਸੀਂ ਜੇ ਕੋਈ ਕੰਮ ਕਰ ਹੀ ਦਿੰਦੇ ਹੋ ਉਹਨੂੰ ਸੁਣਾ ਸੁਣਾ ਕੇ ਕਰਦੇ ਹੋ। ਹੁਣ ਜੇ ਤੁਸੀਂ ਪੈਸੇ ਦੇ ਹੀ ਦਿੱਤੇ ਆ ਤੇ ਉਹਨਾਂ ਨੂੰ ਵੀ ਪਤਾ ਆ ਵੀ ਮੈਂ ਮੋੜਨੇ ਆ, ਤੁਹਾਡਾ ਆਪਸ ਦਾ ਵਿਵਹਾਰ ਆ, ਤੇ ਇਹਦੇ ਵਿੱਚ ਮੈਨੂੰ ਤੇ ਘਸੀਟਣ ਵਾਲੀ ਕੋਈ ਗੱਲ ਹੀ ਨਹੀਂ।
ਦੱਸ, ਮੈਂ ਤਾਂ ਤੇਰੇ ਨਾਲ ਗੱਲ ਹੀ ਕੀਤੀ ਆ, ਤੂੰ ਤਾਂ ਉਲਟੀ ਹੋ ਗਈ ਆ। ਤੈਨੂੰ ਵੀ ਤਾਂ ਘਰ ਵਿੱਚ ਪਤਾ ਲੱਗਣਾ ਹੀ ਚਾਹੀਦਾ ਵਾ ਨਾ ਵੀ ਮੰਮੀ ਹੁਣਾਂ ਪੈਸੇ ਦਿੱਤੇ ਆ।
ਕੋਈ ਗੱਲ ਨਹੀਂ ਮੰਮੀ ਜੀ, ਇਹ 'ਚ ਕਿਹੜੀ ਗੱਲ ਆ, ਜੇ ਉਹਨਾਂ ਨੇ ਲੈ ਕੇ ਦੇ ਹੀ ਦਿੱਤੇ ਆ ਆਪੇ ਮੈਨੂੰ ਦੱਸ ਦੇਣਗੇ। ਉਹਨਾਂ ਕਿਹੜਾ ਬਾਹਰ ਦੇਣੇ ਆ ਚੋਰੀ, ਦਿੱਤੇ ਤੇ ਉਹਨਾਂ ਵੀ ਆਪਣੇ ਭਰਾ ਨੂੰ ਹੀ ਆ।
ਮੈਨੂੰ ਕੀ ਪਤਾ ਤੈਨੂੰ ਦੱਸਣਾ ਉਹਨੇ ਜਾਂ ਨਹੀਂ ਦੱਸਣਾ। ਪੈਸੇ ਲੈਣ ਲੱਗਿਆ ਤੈਨੂੰ ਦੱਸਿਆ ਨਹੀਂਗਾ, ਹੁਣ ਲੈ ਕੇ ਲਵਲੀ ਨੂੰ ਦੇਤੇ ਆ, ਹੁਣ ਮੈਨੂੰ ਨਹੀਂ ਪਤਾ ਵੀ ਦੱਸੂ ਤੈਨੂੰ ਕਿ ਨਹੀਂ ਦੱਸੂਗਾ।
ਚਲੋ ਮੰਮੀ ਜੀ, ਨਾ ਵੀ ਦੱਸਣਗੇ ਨਾ, ਘੱਟੋ ਘੱਟ ਮੈਨੂੰ ਇੰਨਾ ਤੇ ਯਕੀਨ ਆ ਵੀ ਪੈਸੇ ਸਹੀ ਪਾਸੇ ਹੀ ਲੱਗੇ ਆ। ਲਵਲੀ ਵਾਂਗੂ ਫਿਰਦੇ ਤੇ ਨਹੀਂ ਰਹਿੰਦੇ, ਆਪਣਾ ਹੱਥੀਂ ਕੰਮ ਹੀ ਕਰਦੇ ਆ ਤੇ ਮੋੜ ਵੀ ਉਹਨਾਂ ਨੇ ਦੇਣੇ ਹੀ ਆ। ਜੇ ਲਵਲੀ ਨਾ ਇੰਨੀ ਕਾਹਲੀ ਪਾਉਂਦਾ ਤੇ ਉਹਨਾਂ ਨੂੰ ਕੀ ਲੋੜ ਸੀ ਤੁਹਾਡੇ ਕੋਲੋਂ ਮੰਗਣ ਦੀ? ਤੇ ਜੇ ਤੁਸੀਂ ਏਦਾਂ ਹੀ ਸੁਣਾਉਣਾ ਸੀ, ਇਹਦੇ ਨਾਲੋਂ ਚੰਗਾ ਤੇ ਉਹ ਬਾਹਰੋਂ ਮੰਗ ਲੈਂਦੇ ਕਿਸੇ ਕੋਲ।
ਆਹੋ, ਬਾਹਰੋਂ ਮੰਗੋ ਤੇ ਸਾਡੇ ਘਰ ਦਾ ਜਲੂਸ ਕੱਢੋ ਵੀ ਹੁਣ ਬਾਹਰੋਂ ਹੱਥ ਡਾਉਂਦੇ ਫਿਰਦੇ ਲੋਕਾਂ ਗਾੜੀ।
ਮੰਮੀ ਜੀ, ਹੁਣ ਜਲੂਸ ਵਾਲੀ ਗੱਲ ਸਾਡੇ ਤੇ ਹੀ ਆ ਗਈ ਆ। ਜਲੂਸ ਜਿਹੜਾ ਪਹਿਲਾਂ ਨਿਕਲ ਗਿਆ ਵਾ, ਉਹ ਵੀ ਸਾਡੇ ਸਿਰ ਹੀ ਪੈਣਾ ਵਾ ਹੁਣ। ਅਸੀਂ ਕਿਹਾ ਸੀ ਵੀ ਘਰ ਅੱਡ ਹੋ ਜੇ ਜਾਂ ਪੈਲੀ ਅੱਡ ਹੋ ਜੇ।
ਜੇ ਤੈਨੂੰ ਆਨੀ ਆ ਤੇ ਤੂੰ ਸਿਰ ਦੇ ਵਾਲਾਂ ਨੂੰ ਪੈਂਦੀ ਆ, ਜੇ ਉਹਦੇ ਨਾਲ ਗੱਲ ਕਰਦੀ ਆ ਤੇ ਉਹ ਸਿਰ ਦੇ ਵਾਲਾਂ ਨੂੰ ਪੈਂਦੀ ਆ। ਤੂੰ ਕਹਿੰਦੀ ਆ ਵੀ ਉਹਦੀ ਮੰਮੀ ਗੱਲ ਕਰਦੀ, ਉਹ ਆਂਦੀ ਆ ਉਹਦੀ ਕਰਦੀ, ਮੈਂ ਤੇ ਵਿੱਚ ਫਸੀ ਆ।
ਜੇ ਮੰਮੀ ਜੀ ਤੁਹਾਨੂੰ ਇਦਾਂ ਹੀ ਲੱਗਦਾ ਵਾ ਨਾ ਵੀ ਤੁਸੀਂ ਵਿੱਚ ਫਸੇ ਹੋ ਤੇ ਤੁਸੀਂ ਪਾਸੇ ਹੋ ਜਾਓ। ਤੁਸੀਂ ਕਿਉਂ ਉਧਰ ਦੀਆਂ ਮੈਨੂੰ ਦੱਸਦੇ ਜੇ ਤੇ ਮੇਰੀਆਂ ਉਧਰ ਦੱਸਦੇ ਜੇ? ਮੈਨੂੰ ਕਿਹੜਾ ਪਤਾ ਨਹੀਂ ਲੱਗਦਾ।
ਨਹੀਂ, ਪਾਸੇ ਕਿੱਦਾਂ ਹੋ ਜਾਈਏ? ਇਹਦਾ ਮਤਲਬ ਘਰ ਛੱਡ ਕੇ ਕਿੱਥੇ ਚੱਲ ਜਾਈਏ ਅਸੀਂ ਹੁਣ?
ਘਰ ਛੱਡਣ ਦੀ ਮੰਮੀ ਜੀ ਮੈਂ ਨਹੀਂ ਗੱਲ ਕੀਤੀ। ਜਿੱਦਾਂ ਦੇ ਹਾਲਾਤ ਘਰ ਦੇ ਹੋਣ ਡੇ ਆ ਨਾ, ਜੀ ਨਹੀਂ ਕਰਦਾ ਕਿਸੇ ਨਾਲ ਗੱਲ ਕਰਨ ਨੂੰ। ਤੇ ਜਿਹੜੀ ਤੁਸੀਂ ਅੱਜ ਗੱਲ ਕਰਤੀ ਆ ਨਾ ਵੀ ਪੈਸੇ ਦਿੱਤੇ ਸੀ ਜੋਬਨ ਨੂੰ, ਪਤਾ ਨਹੀਂ ਉਹਨੇ ਦੱਸਣਾ ਕਿ ਨਹੀਂ ਦੱਸਣਾ, ਇਹ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ, ਖਾਸ ਕਰਕੇ ਮਾਂ ਪਿਓ ਤੇ ਨਾ ਨਾ ਕਰੇ।
ਅੱਛਾ, ਇਹਦਾ ਮਤਲਬ ਆ ਵੀ ਨਾਲੇ ਪੈਸੇ ਦਵਾਂ ਤੁਹਾਨੂੰ ਤੇ ਨਾਲੇ ਮੈਂ ਨਾਂ ਵੀ ਨਾ ਲਵਾਂ, ਚੁੱਪ ਕਰ ਜਾ। ਇਹ ਕਿਹੜੀ ਕਿਤਾਬ ਵਿੱਚ ਲਿਖਿਆ ਵਾ?
ਪੈਸੇ ਤੁਸੀਂ ਭਾਵੇਂ ਨਾ ਦਿੰਦੇ, ਇਹਦੇ ਨਾਲੋਂ ਚੰਗਾ ਸੀ ਵੀ ਅਸੀਂ ਬਾਹਰੋਂ ਮੰਗ ਲੈਂਦੇ, ਘੱਟੋ ਘੱਟ ਗੱਲ ਤੇ ਨਾ ਸੁਣਨੀ ਪੈਂਦੀ। ਜੇ ਉਹਨਾਂ ਨੇ ਮਹੀਨੇ ਦਾ ਕਹਿੰਦੇ ਤੇ ਮਹੀਨੇ ਬਾਅਦ ਹੀ ਮੰਗਣੇ ਸੀ ਉਹਨਾਂ ਨੇ।
ਚੱਲ ਇਹ ਮੇਰੇ ਕੋਲ ਹੀ ਗਲਤੀ ਹੋ ਗਈ ਜਿਹੜੇ ਮੈਂ ਪੈਸੇ ਦੇਤੇ, ਤੇ ਜਾਂ ਉਹਨੂੰ ਕਹਿੰਦੀ ਵੀ ਆਪਣੀ ਘਰ ਦੀ ਨੂੰ ਵੀ ਨਾਲ ਲੈ ਕੇ ਆ।
ਮੰਮੀ ਜੀ, ਜਦੋਂ ਪੈਸੇ ਲੈਣ ਗਏ ਸੀ ਨਾ ਉਹਨਾਂ ਮੈਨੂੰ ਪੁੱਛਿਆ, ਤੇ ਜਦੋਂ ਤੁਸੀਂ ਦੇਣ ਲੱਗੇ ਸੀ ਉਦੋਂ ਨਹੀਂ ਮੈਨੂੰ ਪੁੱਛਿਆ। ਹੁਣ ਦੱਸ ਕੇ ਤੇ ਮੈਨੂੰ ਕੀ ਪੁੱਛਣ ਡਏ ਜੇ?
ਬਸ ਸਰ ਗਿਆ, ਨਾਲੇ ਤੇ ਗਰਜ ਪੂਰੀ ਕਰ ਲੈਣੀ ਆ ਤੇ ਨਾਲੇ ਉੱਤੋਂ ਗੱਲਾਂ ਕਰਨੀਆਂ ਵਾ।
ਕੋਈ ਗੱਲ ਨਹੀਂ ਮੰਮੀ ਜੀ, ਬਾਕੀ ਰਹਿੰਦੀ ਗੱਲ ਪੈਸਿਆਂ ਦੀ ਆ ਨਾ, ਪੈਸੇ ਅਸੀਂ ਮੋੜ ਦਾਂਗੇ। ਤੇ ਦੂਜੀ ਗੱਲ ਇਹ ਆ ਵੀ ਜੇ ਇਦਾਂ ਹੀ ਘਰ 'ਚ ਕਲੇਸ਼ ਪੈਣਾ ਹੁੰਦਾ ਵਾ ਤੇ ਅਸੀਂ ਬਾਹਰੋਂ ਵਿਆਜੀ ਲੈ ਲਿਆ ਕਰਾਂਗੇ, ਅਸੀਂ ਤੁਹਾਡੇ ਕੋਲੋਂ ਨਹੀਂ ਲੈਂਦੇ।
ਤੇ ਵਿਆਜੀ ਲੈ ਕੇ ਦੇਣੇ ਸੀ, ਫਿਰ ਉਹਨੂੰ ਮੇਰੇ ਵੱਲ ਕਿਉਂ ਘੱਲਿਆ ਸੀ? ਨਾਲੇ ਵਿਆਜ ਦਿੰਦੇ ਹੋ ਤੇ ਨਾਲੇ ਮੂਲ ਮੋੜ ਦਿਓ ਤੇ ਤੁਹਾਨੂੰ ਲੱਗ ਜਾਂਦਾ ਪਤਾ। ਸੱਚੀ ਗੱਲ ਕਰਾਂ ਤੇ ਕਿੱਦਾਂ ਮਿਰਚਾਂ ਲੱਗਦੀਆਂ, ਕਿੱਦਾਂ ਤੜਫਣ ਡਈ ਆ ਹੁਣ। ਕੋਈ ਗੱਲ ਨਹੀਂ, ਹੁਣ ਹੀ ਕਹਿ ਦੇ ਉਹਨੂੰ ਵੀ ਵਿਆਜੀ ਚੁੱਕ ਕੇ ਤੇ ਮੰਮੀ ਦੇ ਪੈਸੇ ਮੋੜ ਦੇ, ਨਾਲੇ ਮੈਨੂੰ ਪਤਾ ਲੱਗੂ ਵੀ ਤੁਹਾਨੂੰ ਵਿਆਜੀ ਕੌਣ ਪੈਸੇ ਦਿੰਦਾ ਵਾ।
ਮੰਮੀ ਵੀ ਹੱਦ ਹੀ ਕਰਦੇ ਆ।
ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਤੁਸੀਂ ਭਲਾ ਡੈਡ ਜੀ ਹੁਣਾਂ ਕੋਲ ਪੈਸੇ ਲਏ ਸੀ?
ਉਹ ਆਹੋ ਲਏ ਸੀ ਥੋੜੇ ਜਿਹੇ ਪੈਸੇ, ਕਿਉਂ ਕੀ ਆ?
ਘੱਟੋ ਘੱਟ ਮੈਨੂੰ ਤੇ ਦੱਸ ਦਿਆ ਕਰੋ। ਹੁਣ ਮੈਨੂੰ ਨਹੀਂ ਪਤਾ ਵੀ ਤੁਸੀਂ ਡੈਡ ਜੀ ਹੁਣਾਂ ਕੋਲ ਪੈਸੇ ਲਏ ਸੀ, ਤੇ ਮੰਮੀ ਨੇ ਜੇ ਤੁਹਾਨੂੰ ਦੇ ਹੀ ਦਿੱਤੇ ਨੇ ਤੇ ਆ ਕੇ ਮੈਨੂੰ ਕੀ ਸੁਣਾਉਣ ਦੀ ਲੋੜ ਸੀ?
ਹੂੰ
ਉਹਨਾਂ ਕਿਹੜਾ ਪੈਸੇ ਬਾਹਰ ਦਿੱਤੇ ਆ, ਤੁਸੀਂ ਵੀ ਮੋੜ ਹੀ ਦੇਣੇ ਆ, ਤੁਸੀਂ ਕਿਹੜਾ ਰੱਖ ਲੈਣੇ ਆ।
ਨਹੀਂ, ਕੀ ਆਂਦੇ ਕੀ ਮੰਮੀ?
ਇਹ ਜੋ ਬਣਾਇਆ ਸੀ ਮੇਰੇ ਵੱਲ ਪੈਸੇ ਲੈ ਕੇ ਗਿਆ ਵਾ, ਤੇ ਉਹਨੂੰ ਹੁਣ ਇਹ ਕਹਿ ਦੀ ਵੀ ਬਾਹਰੋਂ ਨਾ ਕਰਜ਼ਾ ਚੁੱਕਦਾ ਰਵੇ।
ਲੈ ਦੱਸ, ਕਹਿਣਾ ਸੀ ਵੀ ਪੈਸੇ ਤੁਸੀਂ ਦੇ ਹੀ ਦਿੱਤੇ ਆ ਤੇ ਸੁਣਾਉਣ ਵਾਲੀ ਕਿਹੜੀ ਗੱਲ ਵਾ? ਨਾਲੇ ਅੱਜ ਸਵੇਰੇ ਉਹਨਾਂ ਮੈਨੂੰ ਪੈਸੇ ਦਿੱਤੇ ਆ ਤੇ ਹੁਣੇ ਲਵਲੀ ਨੂੰ ਫੜਾ ਕੇ ਮੈਂ ਆ ਗਿਆ ਵਾਂ। ਕਿੱਡਾ ਕੁ ਟਾਈਮ ਹੋਇਆ ਕਿਤੇ?
ਮੇਰੀ ਗੱਲ ਸੁਣੋ, ਭਾਵੇਂ ਜਿੱਦਾਂ ਮਰਜ਼ੀ ਤੁਸੀਂ ਪੈਸੇ ਲਏ ਆ ਨਾ, ਹੋਰ ਕਿਸੇ ਕੋਲੋਂ ਫੜ ਕੇ ਤੇ ਮੰਮੀ ਹੁਣਾਂ ਨੂੰ ਦੇ ਦਿਓ। ਇਹਨਾਂ ਨਾਲੋਂ ਚੰਗਾ ਤੇ ਬੰਦਾ ਬਾਹਰੋਂ ਮੰਗ ਲੇ। ਹੁਣ ਛੱਤੀ ਛੱਤੀ ਗੱਲਾਂ ਸੁਣਾ ਕੇ ਗਏ ਆ, ਤੇ ਜੇ ਇਹੀ ਪੈਸੇ ਕਿਤੋਂ ਬਾਹਰੋਂ ਲਏ ਹੁੰਦੇ ਵਿਆਜ ਦੇ ਕੇ ਤੇ ਗੱਲ ਤੇ ਨਹੀਂ ਨਾ ਸੁਣਨੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਘਰ ਤੁਰ ਕਿੱਧਰ ਨੂੰ ਪਿਆ ਵਾ।
ਇਹ ਤੇ ਆਪਣਿਆਂ ਨਾਲੋਂ ਵੀ ਭੈੜਾ ਸਲੂਕ ਆ। ਫਿਰ ਮੈਂ ਇੰਨੀ ਗੱਲ ਜ਼ਰੂਰ ਕਹੀ ਅੱਜ ਮੰਮੀ ਨੂੰ, ਮੈਂ ਕਿਹਾ ਮੰਮੀ ਜੀ ਜੇ ਤੁਸੀਂ ਪੈਸੇ ਦੇ ਹੀ ਦਿੱਤੇ ਆ ਤੇ ਇਹ 'ਚ ਦਿੱਕਤ ਕਿਹੜੀ ਹੋ ਗਈ ਆ? ਤੁਸੀਂ ਪੈਸੇ ਘਰੇ ਦਿੱਤੇ ਆ ਤੇ ਉਹਨਾਂ ਨੇ ਵੀ ਅੱਗੋਂ ਘਰੇ ਹੀ ਦਿੱਤੇ ਆ।
ਉਹ ਪਰ ਅਗਲੇ ਵੀ ਇਹ ਗੱਲ ਸਮਝਣ ਤੇ ਫੇਰ ਵਾ ਨਾ, ਇਹ ਸਾਰੇ ਪਵਾੜੇ ਦੀ ਜਿਹੜੀ ਜੜ ਵਾ ਨਾ, ਇਹ ਲਵਲੀ ਓ, ਸਾਰਾ ਕੁਝ ਉਹਦੇ ਕਰਕੇ ਹੋਇਆ। ਪਹਿਲਾਂ ਇਹਨਾਂ ਵੱਖ ਹੋਣਾ ਸੀਗਾ, ਫਿਰ ਉਹਨੂੰ ਨੌਕਰੀ ਮਿਲਣੀ, ਜੇ ਕੋਈ ਪਤਾ ਨਹੀਂ ਕਿੰਨੀਆਂ ਗੱਲਾਂ ਬਾਤਾਂ ਕਰ ਕੁਰ ਕੇ ਸਾਰੇ ਵਾ- ਅੱਡ ਹੋ ਗਏ ਤੇ ਇਹ ਆਪ ਤੇ ਫੇਰ ਚੰਗੇ ਭਲੇ ਆ ਤੇ ਮੈਂ ਫੇਰ ਫਸ ਗਿਆ ਇਹਨਾਂ 'ਚ।
ਚੰਗੇ ਭਲੇ ਕਿਹੜੀ ਗੱਲ ਦੇ ਆ ਯਾਰ, ਗਲਤੀ ਤੇ ਮੰਮੀ ਦੀ ਆ। ਮੰਮੀ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਦੋਵੇਂ ਪਾਸੇ ਨਾ ਪੈਰ ਧਰਾਂ। ਜੇ ਗੱਲ ਕਰਨੀ ਆ ਤੇ ਸੱਚੀ ਕਰਨ, ਜੇ ਨਹੀਂ ਪੈਸੇ ਦੇਣੇ ਤੇ ਉਦੋਂ ਹੀ ਕਹਿੰਦੇ ਜੋਬਨ ਮੇਰੇ ਕੋਲ ਪੈਸੇ ਹੈ ਨਹੀਂ ਆ, ਤੂੰ ਹੋਰ ਕਿਤੋਂ ਪ੍ਰਬੰਧ ਕਰ ਲੈ। ਆਪਣੇ ਰੱਖਣੇ ਵੀ ਰੱਖਦੇ ਆ ਤੇ ਕਿਸੇ ਨੂੰ ਜੇ ਦੇਤੇ ਆ ਤੇ ਉਹਦੀ ਬੇਇੱਜ਼ਤੀ ਵੀ ਕਰਦੇ ਆ।
ਉਹ ਚਲੋ ਕੋਈ ਗੱਲ ਨਹੀਂ, ਮੈਂ ਡੈਡੀ ਨਾਲ ਕਰਦਾ ਗੱਲ, ਤੁਸੀਂ ਜਾਓ।
ਵੇਖ ਲਓ ਕਰਕੇ ਗੱਲ ਤੁਸੀਂ, ਜੇ ਡੈਡੀ ਨੂੰ ਇੰਨੀ ਗੱਲ ਕਹਿ ਦਿਓ ਵੀ ਜੇ ਪੈਸੇ ਦੇ ਹੀ ਦਿੱਤੇ ਆ ਤੇ ਸੁਣਾਉਣ ਵਾਲੀ ਕਿਹੜੀ ਗੱਲ ਸੀ।
ਚਲੋ ਕੋਈ ਨਹੀਂ, ਮੈਂ ਕਰਦਾ ਗੱਲ।
ਦੀਪ ਆਇਆ ਤਰਨ ਦਾ ਫੋਨ?
ਹਾਂਜੀ। ਤਰਨ ਦਾ ਫੋਨ ਆਇਆ ਸੀ, ਉਹਦੇ ਨਾਲ ਗੱਲ ਕਰਨ ਡਈ, ਧੁੱਪੇ ਬੈਠੀ ਠੰਡ ਜਿਹੀ ਲੱਗਣ ਡਈ ਅੰਦਰ, ਜ਼ੁਕਾਮ ਜਿਹਾ ਹੋਣ ਡਿਆ ਤੇ ਮੈਂ ਕਿਹਾ ਚੱਲ ਇੱਥੇ ਬਹਿ ਕੇ ਘੜੀ ਗੱਲ ਕਰ ਲੈਣੀ ਆ। ਹੁਣੇ ਉਹਦੇ ਨਾਲ ਗੱਲ ਕਰਕੇ ਹਟੀ ਆ।
ਹਾਂ, ਕੀ ਕਹਿੰਦਾ, ਕੰਮ ਵੱਲੋਂ ਜਾਂਦਾ ਵਾ?
ਠੀਕ ਠੀਕ ਠਾਕ ਹੈ, ਵਧੀਆ। ਹੂੰ।
ਚਲੋ ਵਧੀਆ ਵਾ। ਯਾਰ ਕਿੰਨਾ ਚਿਰ ਹੋਇਆ ਯਾਰ ਰੁਪਿੰਦਰ ਦਾ ਕਿਤੇ ਫੋਨ ਹੀ ਨਹੀਂ ਆਇਆ, ਉਹਨਾਂ ਨਹੀਂ ਹੋਈ ਗੱਲ?
ਹਾਂਜੀ। ਕੁੜੀ ਦੀ ਤੇ ਮੈਨੂੰ ਵੀ ਟੈਨਸ਼ਨ ਪਈ ਆ, ਮੈਨੂੰ ਤੇ ਇਦਾਂ ਲੱਗਣ ਡਿਆ ਕਿਤੇ ਕੁੜੀ ਛੋਟੀ ਨਾ ਜਾਏ ਵਿਚਾਰੀ। ਤੁਸੀਂ ਵੀ ਨਹੀਂ ਆਪਣੀ ਆਕੜ ਛੱਡਦੇ। ਚਲੋ ਮਾਨੀ ਉਹਨਾਂ ਦੀ ਵੀ ਗਲਤੀ ਆ।
ਉਹ ਯਾਰ ਇਦਾਂ ਵਾ ਵੀ ਇੰਨਾ ਵੇਖ, ਗਲਤੀ ਤਾਂ ਬੰਦਾ ਆਪਣੀ ਮੰਨ ਲੇ। ਹੈਂ, ਝੂਠ ਦੇ ਸਿਰ ਤੇ ਕਿੰਨਾ ਕੁ ਚਿਰ ਕੰਮ ਚੱਲਣੇ ਆ? ਝੂਠ ਬੋਲ ਬੋਲ ਕੇ ਕਦੀ ਨੌਕਰੀ ਦਵਾ ਦੋ, ਘਰ ਰਿਸ਼ਤਾ ਵੀ ਸਾਰਾ ਝੂਠ ਦੇ ਸਿਰ ਤੇ ਹੀ ਕੀਤਾ ਇਹਨਾਂ ਨੇ।
ਗਲਤੀ ਚਲੋ ਹੈਗੀ ਆ ਨਿਆਣਿਆਂ ਦੀ, ਮੈਂ ਕਦੋਂ ਕਹਿੰਦੀ ਵੀ ਨਹੀਂ ਗਲਤੀ ਹੈਗੀ।
ਹੂੰ
ਮੈਂ ਵੀ ਇਹ ਸੋਚ ਲਿਆ ਵੀ ਚੱਲ ਕੁੜੀ ਆਪਣੇ ਘਰ ਵਸੇ ਰਸੇ ਹੈਂ, ਚਲੋ ਵਿਆਹ ਹੋ ਗਿਆ, ਸੌਖੀ ਰਹੂਗੀ। ਮੈਨੂੰ ਕੀ ਪਤਾ ਵੀ ਅੰਦਰ ਹੀ ਹੋਰ ਬਿਪਤਾ ਪੈ ਜਾਣੀ ਹੈ।
ਉਹ ਠੀਕ ਆ, ਚਲੋ ਅਸੀਂ ਵਿਆਹ ਵੀ ਕਰਤਾ, ਮੰਨ ਗਏ ਗੱਲ। ਉਹ ਫੇਰ ਵੀ ਅੱਗੇ ਫੇਰ ਗਾਂਹ ਵੱਡੇ ਤੋਂ ਵੱਡਾ ਝੂਠ ਮਾਰੀ ਜਾਂਦੇ ਆ, ਗਾਂਹ ਝੂਠ ਦਾ ਝੂਠ ਚੱਲੀ ਜਾਂਦਾ ਵਾ। ਇਦਾਂ ਥੋੜਾ ਗੁਜ਼ਾਰੇ ਚੱਲਦੇ ਆ।
ਮੈਂ ਤਾਂ ਬਥੇਰਾ ਉਹਨੂੰ ਸਮਝਾਉਂਦੀ ਆ ਵੀ ਝੂਠ ਜਿਹੜਾ ਨਾ ਇਹ ਜ਼ਿਆਦਾਤਰ ਨਹੀਂ ਟਿਕਦਾ ਹੈਗਾ, ਜੋ ਸੱਚਾਈ ਹੈ ਨਾ ਸੱਚਾਈ ਰਹਿੰਦੀ ਹੈ।
ਹੂੰ ਤੇ ਹੋਰ ਕੀ ਆ?
ਠੀਕ ਹੈ।
ਉਹ ਰਿਸ਼ਤੇਦਾਰਾਂ ਦੇ ਕਮ ਸੇ ਕਮ ਆਪਣਾ ਬਣਾ ਕੇ ਰੱਖੋ, ਉੱਥੇ ਤਾਂ ਕਮ ਕਮ ਅਹ, ਸੱਚ ਬੋਲੋ।
ਗਲਤੀ ਆ ਉਹਨਾਂ ਦੀ, ਮੈਂ ਤਾਂ ਕਹਿਣ ਡਈ ਵੀ ਗਲਤੀ ਆ, ਪਰ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਏਦਾਂ ਕਰੋ ਤੁਸੀਂ ਆਪ ਫੋਨ ਕਰ ਲਓ, ਫਿਰ ਵੀ ਸਾਡਾ ਜਵਾਈ ਆ, ਕੱਲ ਨੂੰ ਕੁੜੀ ਨੂੰ ਗੱਲਾਂ ਕਰੂਗਾ, ਉਹਨਾਂ ਰਿਸ਼ਤਾ ਖਰਾਬ ਹੋਊਗਾ।
ਹੂੰ ਚੱਲ ਕੋਈ ਨਹੀਂ, ਚੱਲ ਮੈਂ ਇੱਕ ਵਾਰੀ ਨਾ ਵੇਖ ਲੈਣਾ ਕਰਕੇ
ਅਸੀਂ ਨੀਵੇਂ ਅਸੀਂ ਨੀਵੇਂ ਹੋ ਜਾਂਦੇ ਆ, ਅਸੀਂ ਨੀਵੇਂ ਹੋ ਜਾਂਦੇ ਆ। ਤੁਸੀਂ ਏਦਾਂ ਕਰੋ, ਆਪ ਫੋਨ ਕਰ ਲਓ, ਠੀਕ ਹੈ, ਤੇ ਗੱਲਬਾਤ ਕਰੋ, ਤੁਹਾਨੂੰ ਅੱਗੋਂ ਕੀ ਕਹਿੰਦਾ ਆ, ਫਿਰ ਉਸ ਹਿਸਾਬ ਦੇ ਨਾਲ ਉਹਦਾ ਕੰਮ ਕਰਵਾ ਦਿਓ ਜੇ ਲੋੜ ਹੋਊਗੀ ਉਹਨੂੰ ਜੋਬ ਦੀ।
ਕਰ ਲੈਣਾ।
ਠੀਕ ਹੈ, ਗੱਲ ਤੇ ਕਰਕੇ ਵੇਖੋ ਇਹਦੇ ਨਾਲ,
ਚੱਲ ਠੀਕ ਆ, ਕੋਈ ਨਹੀਂ, ਮੈਂ ਵੇਖ ਲੈਣਾ ਕਰਕੇ। ਠੀਕ ਆ, ਕਰ ਲੈਣਾ।
ਧੀ ਆਪਣੇ ਘਰ ਖੁਸ਼ ਰਵੇ। ਏਦਾਂ ਕਰਨੀ ਫਿਰ ਰੁਪਿੰਦਰ ਨੂੰ ਫੋਨ ਕਰਨੀ ਆ ਤੇ ਇਹਨੂੰ ਕਹਿ ਦਿੰਨੀ ਆ ਵੀ ਲਵਲੀ ਨੂੰ ਸਮਝਾ ਦੀ ਵੀ ਆਪਣੇ ਡੈਡੀ ਨਾਲ ਨਾ ਐਵੇਂ ਕੋਈ ਵੱਧ ਘੱਟ ਗੱਲ ਨਾ ਕਰੇ, ਗੁੱਸੇ ਅੱਗੇ ਬੜੇ ਨੇ ਉਹ।
ਹੈਲੋ, ਹਾਂ ਰੁਪਿੰਦਰ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਤੂੰ ਸੁਣਾ, ਠੀਕ ਠਾਕ ਪੁੱਤ? ਗੱਲ ਸੁਣ ਮੇਰੀ ਪੁੱਤ, ਡੈਡੀ ਤੇਰੇ ਨਾ ਬੜਾ ਹੀ ਖਪਣ ਡਏ ਸੀ ਮੇਰੇ ਨਾਲ, ਤਾਂ ਮੈਂ ਹੁਣ ਉਹਨਾਂ ਨੂੰ ਸਮਝਾਇਆ ਹੀ ਉਹ ਵੀ ਤੁਸੀਂ ਆਪ ਫੋਨ ਕਰ ਲਓ ਲਵਲੀ ਨੂੰ, ਤੇ ਉਹ ਫੋਨ ਹੁਣ ਕਰਨਗੇ ਲਵਲੀ ਨੂੰ, ਤੇ ਲਵਲੀ ਨੂੰ ਅੱਗੋਂ ਸਮਝਾ ਦੀ ਵੀ ਉਹਨਾਂ ਨਾਲ ਚੰਗੀ ਤਰ੍ਹਾਂ ਗੱਲ ਕਰੇ, ਠੀਕ ਹੈ? ਕਹਿ ਦੇਂਗੇ ਨਾ? ਆਹੋ, ਸਮਝਾ ਦੇ ਮੇਰੀ ਧੀ ਚੰਗਾ, ਇਹ ਫੇਰ ਹੀ ਕਿਹੜਾ ਮਸਲਾ ਨਾ ਹੱਲ ਹੋਣਾ ਈ ਓ। ਹੁਣ ਮੈਂ ਇਹਨਾਂ ਨੂੰ ਤਾਂ ਮਨਾ ਲਿਆ ਆ, ਚੱਲ ਇਹ ਫੋਨ ਕਰ ਲੈਣਗੇ, ਠੀਕ ਹੈ? ਹੋਰ ਤੂੰ ਸੁਣਾ, ਠੀਕ ਠਾਕ ਤੇਰਾ ਪਰਿਵਾਰ? ਚਲ ਵਧੀਆ ਵਧੀਆ। ਪਰ ਤੁਸੀਂ ਖੁਸ਼ ਤਾਂ ਅਸੀਂ ਖੁਸ਼। ਇਦਾਂ ਹੀ ਕਰ ਕਰ ਗੱਲ ਤੂੰ ਲਵਲੀ ਨਾਲ। ਚੱਲ ਠੀਕ ਹੈ ਫਿਰ। ਆਹ ਮੇਰੀ ਵੀ ਥੋੜ੍ਹੀ ਜਿਹੀ ਸਿਹਤ ਜਿਹੀ ਖਰਾਬ ਹੋਈ ਆ, ਠੰਡ ਜਿਹੀ ਲੱਗ ਗਈ ਹੈ। ਹੂੰ, ਆਹ ਧੁੱਪੇ ਬੈਠੀ ਆ ਘੜੀ। ਹਾਂ ਹਾਂ, ਆਇਆ ਵੀਰ ਤੇਰੇ ਦਾ ਫੋਨ ਆਇਆ, ਠੀਕ ਠਾਕ ਹੈ, ਵਧੀਆ ਵੀ ਜਾਂਦਾ ਕੰਮ ਤੇ। ਹੂੰ। ਚੱਲ ਠੀਕ ਹੈ ਪੁੱਤ, ਹੈਂ ਮੈਂ ਘੜੀ ਰੈਸਟ ਕਰ ਲਾਂ ਫਿਰ, ਠੀਕ ਹੈ? ਧੁੱਪ ਲੱਗੀ ਮਹਾਂ। ਚੱਲ ਖਿਆਲ ਰੱਖ ਆਪਣਾ, ਠੀਕ, ਓਕੇ ਬਾਏ।
ਅੱਜ ਕੱਲ੍ਹ ਕਿੱਦਾਂ ਦਾ ਸਮਾਂ ਆ ਗਿਆ ਈ, ਆਪ ਹੀ ਨਿਆਣਿਆਂ ਨੂੰ ਫੋਨ ਕਰਨੇ ਪੈਣ ਡਿਆ, ਆਪ ਹੀ ਮਨਾਉਣਾ ਪੈਣ ਡਿਆ। ਚੱਲ ਕੁੜੀ ਦਾ ਘਰ ਵਸਦਾ ਰਹੇ, ਕਰਨਾ ਹੀ ਪੈਣਾ। ਹੈਲੋ, ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਲਵਲੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਠੀਕ ਠਾਕ ਜੀ, ਵਧੀਆ, ਆਪਣੀ ਸੁਣਾਓ ਤੁਸੀਂ?
ਹਾਂ ਠੀਕ ਆ, ਵਧੀਆ ਵਾ। ਹੂੰ, ਸਭ ਸਭ ਠੀਕ ਆ।
ਹੋਰ ਸੁਣਾਓ ਪਰਿਵਾਰ ਦਾ ਠੀਕ ਠਾਕ ਜੀ?
ਤੂੰ ਸੁਣਾ, ਕਿੱਦਾਂ ਕਰ ਚੱਲਦਾ ਕੰਮ ਕਾਰ?
ਹਾਂਜੀ ਠੀਕ ਆ, ਵਧੀਆ ਵਾ, ਆਪਣੀ ਸੁਣਾਓ ਤੁਸੀਂ?
ਵਧੀਆ ਆਪਣਾ ਵੀ। ਫੋਨ ਹੀ ਨਹੀਂ ਕਿਤੇ ਕੀਤਾ ਹੈਂ?
ਫੋਨ ਏਦਾਂ ਹੀ ਡੈਡੀ ਜੀ, ਟਾਈਮ ਟੂਮ ਨਹੀਂ ਲੱਗਦਾ ਤੇ।
ਠੀਕ ਆ, ਟਾਈਮ ਨਹੀਂ ਲੱਗਦਾ ਤੁਹਾਡਾ। ਬਾਕੀ ਇਹ ਆ ਵੀ ਕੰਮ ਕਾਰ ਹੁਣ ਕਿਤੇ ਕਰਦਾ ਕਿ ਜਾਂ ਕੀ ਕਰਨਾ ਹੁਣ?
ਕੰਮ ਡਏ ਆ ਵੇਖਣ।
ਠੀਕ ਆ,
ਹਾਂਜੀ।
ਚਲੋ ਠੀਕ ਆ, ਕੰਮ ਕਾਰ ਤੇ ਕੋਈ ਕਰਨਾ ਹੀ ਪੈਣੇ ਆ, ਪਰ ਇਹ ਆ ਵੀ ਜਿਹੜਾ ਤੁਸੀਂ ਕੰਮ ਕੀਤਾ ਝੂਠ ਤੇ ਨਹੀਂ ਨਾ ਇੰਨਾ ਮਾਰਨਾ ਚਾਹੀਦਾ ਤੈਨੂੰ, ਤੂੰ ਝੂਠ ਹੀ ਬੋਲ ਕੇ ਕੰਮ ਚਲਾਈ ਗਿਆ ਵਾ।
ਨਹੀਂ ਨਹੀਂ ਡੈਡੀ ਜੀ, ਐਂ ਕਦੋਂ ਝੂਠ ਬੋਲਿਆ, ਉਹਦੇ ਉੱਦਾਂ ਹੀ ਕਿਹਾ ਇਹਨਾਂ ਨੂੰ ਮੈਂ ਦੱਸ ਦਈਏ ਸੱਚ, ਉਦੋਂ ਉਹ ਗੁੱਲ ਤੇ ਆਉਂਦੇ ਨਹੀਂ।
ਹੂੰ ਨਹੀਂ ਤੇ ਤੇਰਾ ਫਰਜ਼ ਨਹੀਂ ਸੀ ਬਣਦਾ ਵੀ ਮਾਫੀ ਤਾਂ ਮੰਗਣੀ ਬਣਦੀ ਸੀ ਨਾ ਵੀ ਜਦੋਂ ਇਹ ਗੱਲ ਝੂਠ ਹੀ ਕਹਿ ਤਾ ਤੂੰ, ਤੇ ਕਮ ਸੇ ਕਮ ਇਹਨਾਂ ਤੇ ਸੋਚਣਾ ਚਾਹੀਦਾ ਸੀ ਨਾ ਵੀ ਮੇਰੀ ਗਲਤੀ ਹੈ।
ਚਲੋ ਕੋਈ ਗੱਲ ਨਹੀਂ ਡੈਡੀ ਜੀ, ਮਾਫੀ ਕਿਹੜੀ ਗੱਲ ਦੀ ਮੰਗਾ ਮੈਂ, ਪਹਿਲਾਂ ਮੈਨੂੰ ਇਹ ਦੱਸੋ।
ਤੇ ਨਹੀਂ ਫਿਰ ਝੂਠ ਮਾਰ ਕੇ ਥੋੜ੍ਹਾ ਇੱਦਾਂ ਗੁਜ਼ਾਰੇ ਚੱਲਦੇ ਆ।
ਚਲੋ ਵੱਜ ਗਿਆ, ਝੂਠ ਹੋ ਗਿਆ, ਮਾਫੀ ਤੇ ਮੰਗਣੀ ਮੈਂ ਤਾਂ ਬਣਦਾ ਵਾਂ। ਮੈਂ ਤੇ ਆਖਿਆ ਸੀ ਰੁਪਿੰਦਰ ਨੂੰ ਵੀ ਨੌਕਰੀ ਦਵਾ ਦਿਓ ਤੇ ਮੈਂ ਮਾਫੀ ਮੰਗ ਲੈਣਾ।
ਹੂੰ ਉਹ ਹੁਣ ਨੌਕਰੀ ਵੇਖੋ ਬਿਨਾਂ ਐਕਸਪੀਰੀਅੰਸ ਉਹ ਝੂਠ ਮਾਰ ਕੇ ਸਾਰੇ ਕੰਮ ਚਲਾਈ ਜਾਂਦੇ, ਇੱਦਾਂ ਕੌਣ ਦੇ ਦੂਗਾ ਨੌਕਰੀ? ਕੱਲ੍ਹ ਨੂੰ ਫਿਰ ਕਰਨੀ ਨਹੀਂ ਕਿਤੇ।
ਉਹ ਡੈਡੀ ਜੀ ਪਹਿਲਾਂ ਮੇਰੀ ਗੱਲ ਸੁਣੋ, ਅਸੀਂ ਕਿਹੜਾ ਇੱਥੇ ਭੁੱਖੇ ਬੈਠੇ ਆ ਜਿਹੜੀਆਂ ਮਾਫੀਆਂ ਮੰਗਣੀਆਂ, ਐਡੀ ਥੋੜੀ ਗੱਲ ਹੁੰਦੀ ਆ।
ਹੂੰ ਚਲੋ ਠੀਕ ਆ, ਫਿਰ ਤੁਹਾਡੀ ਮਰਜ਼ੀ ਆ। ਮੈਂ ਕਹਿੰਦਾ ਵੀ ਤੁਸੀਂ ਉਹ ਗੱਲ ਆਪਣੀ ਗਲਤੀ ਵੀ ਨਹੀਂ ਮੰਨਣੀ ਤੇ ਕੰਮਕਾਰ ਵੀ ਤੁਸੀਂ ਕਹਿੰਦੇ ਵੀ ਇਦਾਂ ਹੀ ਮਿਲੀ ਜਾਵੇ, ਇਦਾਂ ਕਿੱਦਾਂ ਕੰਮ ਚੱਲਦੇ ਹੁੰਦੇ ਆ?
ਉਹ ਗਲਤੀ ਗਲਤੀ ਤੇ ਡੈਡੀ ਜੀ ਮੈਂ ਤਾਂ ਮੰਨਾਂ ਜੇ ਮੈਂ ਕੀਤੀ ਹੋਏ, ਤੇ ਮੈਂ ਤੇ ਇਹਨਾਂ ਨੂੰ ਕਹਿੰਦਾ ਵੀ ਸੱਚ ਦੱਸ ਦੋ।
ਹੂੰ
ਹੁਣ ਨਹੀਂ ਤਾਂ ਕੱਲ ਨੂੰ ਤੇ ਪਤਾ ਲੱਗਣਾ ਹੀ ਆ।
ਠੀਕ ਆ।
ਪੁੱਛ ਲਿਓ ਭਾਵੇਂ ਰੁਪਿੰਦਰ ਨੂੰ, ਮੈਂ ਨਹੀਂ ਕਿਹਾ ਉਹਨੂੰ।
ਹਾਂ ਹਾਂ ਠੀਕ ਆ, ਠੀਕ।
ਗੱਲ ਤੇ ਇਹ ਆ ਵੀ ਮਾਫੀ ਮੈਂ ਕੱਲ ਹੀ ਮੰਗਣੀ ਆ ਫਿਰ। ਉਹ ਡੈਡੀ ਜੀ ਮੇਰੀ ਸੁਣੋ ਗੱਲ, ਰੁਪਿੰਦਰ ਨੂੰ ਤੇ ਮੰਮੀ ਨੂੰ ਗੇਤਾ ਪਤਾ ਸੀ, ਜਿੱਦਾਂ ਰਿਸ਼ਤਾ ਹੋਇਆ ਸੀ ਨਾ ਉਦੋਂ ਹੀ ਇਹਨਾਂ ਨੂੰ ਪਤਾ ਸੀ ਕਿ ਮੁੰਡਾ ਕਰਦਾ ਕੁਛ ਨਹੀਂ ਆ।
ਹੂੰ ਅੱਛਾ। ਫੋਨ ਤੇ ਮੈਂ ਲਿਆ ਕਰ। ਹੈਂ, ਗੱਲ ਸੁਣ ਮੇਰੀ, ਤੁਹਾਨੂੰ ਤਾਂ ਦੋਵਾਂ ਨੂੰ ਪਹਿਲਾਂ ਪਤਾ ਸੀ, ਬਾ ਬਗਾਨਿਆਂ ਤੇ ਕਰਨਾ ਹੀ ਕਰਨਾ, ਝੂਠ ਮਾਰਨਾ ਹੀ ਮਾਰਨਾ ਕੋਈ। ਤੁਸੀਂ ਮੇਰੇ ਤੋਂ ਪਰਦਾ ਰੱਖਿਆ ਵਾ, ਹੈਂ? ਦੋਵਾਂ ਮਾਵਾਂ ਧੀਆਂ ਨੇ ਝੂਠ ਮਾਰਿਆ ਤੁਸੀਂ ਉਦੋਂ।
ਕਾਹਦਾ ਪਰਦਾ ਰੱਖਿਆ? ਕਾਹਦਾ ਪਰਦਾ ਰੱਖਿਆ?
ਆ ਲਵਲੀ ਵੱਲੋਂ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਪਹਿਲਾਂ ਪਤਾ ਸੀ।
ਮੈਨੂੰ ਕੋਈ ਨਹੀਂ ਪਤਾ, ਕੀ ਪਤਾ ਮੈਨੂੰ?
ਆ ਜਿੰਨੀਆਂ ਗੱਲਾਂ ਬਾਤਾਂ ਸਭ ਤੁਹਾਨੂੰ ਪਤਾ ਵਾ। ਜੇ ਨਹੀਂ ਨਾ, ਤੂੰ ਮੇਰੇ ਨਾਲ ਚੱਲ ਹੁਣੇ ਹੀ, ਉੱਥੇ ਜਾ ਕੇ ਗੱਲ ਸਾਰੀ ਕਲੀਅਰ ਕਰਕੇ ਆਉਣੀ ਹੈ। ਉਹਨੇ ਗੱਲ ਕਿੱਦਾਂ ਕੀਤੀ ਮੇਰੇ ਨਾਲ ਇਦਾਂ?
ਤੁਹਾਨੂੰ ਕੋਈ ਕਿਹਾ ਆ?
ਆ ਫੋਨ ਤੇ ਕੀ ਕਹਿਣ ਡਿਆ ਉਹ? ਮੇਰਾ ਮਤਲਬ ਹੀ ਨਹੀਂ ਕਹਿੰਦਾ ਮਾਫੀ ਮੰਗਣ ਦਾ।
ਤੁਸੀਂ ਮਾਫੀ ਮੰਗਣ ਵਾਲਾ ਕਿਹਾ ਤਾਂ ਸੀ?
ਨਹੀਂ ਤੇ ਜੇ ਝੂਠ ਮਾਰਿਆ, ਗਲਤੀ ਕੀਤੀ ਆ, ਤੇ ਕਹਿਣ ਦਾ ਫਰਜ਼ ਨਹੀਂ ਫਿਰ?
ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਕਿਹਾ ਸੀ ਨਾ ਹੌਲੀ ਨਾਲ ਆਰਾਮ ਨਾਲ ਗੱਲ ਕਰਿਓ, ਧੀ ਦੇ ਘਰ ਦਾ ਕੰਮ ਆ। ਤੁਸੀਂ ਵੀ ਫਿਰ ਡੈ ਪਏ ਹੋਣੇ ਗਰਮ ਹੋਣ ਉਹਦੇ ਨਾਲ।
ਮੈਂ ਤਾਂ ਉਹਨੂੰ ਇਹੋ ਗੱਲ ਕਹੀ ਆ, ਉਹ ਕਹਿੰਦਾ ਮੈਂ ਕਾਹਦੀ ਮਾਫੀ ਮੰਗਾ, ਨਾਲੇ ਗਲਤੀਆਂ ਕਰਨੀਆਂ ਤੇ ਨਾਲੇ ਮੈਂ ਕਾਹਦੀ ਮਾਫੀ ਮੰਗਾ, ਉਹ ਫੇਰ ਸੱਚੇ।